ਸਨੈਕਸ ਤਾਂ ਤੁਸੀਂ ਬਹੁਤ ਤਰੀਕੇ ਦੇ ਖਾਧੇ ਹੋਣਗੇ, ਲੇਕਿਨ ਬਿਨਾਂ ਮੈਦੇ ਦੇ ਸਨੈਕਸ ਕਦੀ ਟਰਾਈ ਕੀਤੇ ਨੇ? ਸੋ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵਿਦਆਊਟ ਮੈਦਾ ਔਰ ਵਿਦਆਊਟ ਕੌਰਨ ਆਟੇ ਔਰ ਆਲੂ ਦੇ ਨਾਲ ਬਣ ਕੇ ਰੈਡੀ ਹੋਣ ਵਾਲੇ ਕ੍ਰਿਸਪੀ ਔਰ ਕਰੰਚੀ ਸਨੈਕ ਦੀ ਰੈਸਿਪੀ। ਚਲੋ ਫਿਰ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਰੈਸਿਪੀ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਹਲਕਾ ਜਿਹਾ ਆਇਲ ਐਡ ਕੀਤਾ ਹੈ, 2 ਟੇਬਲ ਸਪੂਨ। ਉਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਜੀਰਾ ਐਡ ਕੀਤਾ ਹੈ ਔਰ 1 ਟੇਬਲ ਸਪੂਨ ਜਿੰਜਰ ਔਰ 1 ਟੇਬਲ ਗ੍ਰੀਨ ਚਿਲੀਜ਼ ਐਡ ਕੀਤੀਆਂ ਨੇ। ਹੁਣ ਇਹਨੂੰ ਅਸੀਂ 2 ਮਿੰਟ ਤੱਕ ਸੌਟੇ ਕਰਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਮੈਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਉਹਨੂੰ ਚੌਪ ਕਰਕੇ ਤੇ ਐਡ ਕੀਤਾ ਹੈ। ਜਦੋਂ ਪਿਆਜ਼ ਗੋਲਡਨ ਬਰਾਊਨ ਹੋ ਜਾਏਗਾ ਹਲਕਾ ਹਲਕਾ, ਫਿਰ ਇਹਦੇ ਵਿੱਚ ਅਸੀਂ ਸਪਾਈਸਿਸ ਐਡ ਕਰਾਂਗੇ। ਹਾਫ ਟੇਬਲ ਸਪੂਨ ਅਸੀਂ ਇਹਦੇ ਵਿੱਚ ਹਲਦੀ ਐਡ ਕੀਤੀ ਹੈ, ਹਾਫ ਟੇਬਲ ਸਪੂਨ ਲਾਲ ਮਿਰਚ ਐਡ ਕੀਤੀ ਹੈ ਔਰ ਹਾਫ ਹੀ ਟੇਬਲ ਸਪੂਨ ਅਜਵਾਇਨ ਐਡ ਕੀਤੀ ਹੈ। ਅਜਵਾਇਨ ਆਪਸ਼ਨਲ ਹੈ, ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ। 1 ਟੇਬਲ ਸਪੂਨ ਗਰਮ ਮਸਾਲਾ ਔਰ ਹਾਫ ਟੇਬਲ ਸਪੂਨ ਨਮਕ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਔਰ ਇੱਕ ਪਾਊਚ ਮੈਗੀ ਮਸਾਲੇ ਦਾ ਐਡ ਕੀਤਾ ਹੈ, ਇਹਦੇ ਨਾਲ ਫਲੇਵਰ ਬਹੁਤ ਜ਼ਿਆਦਾ ਅੱਛਾ ਆਉਂਦਾ ਹੈ। ਸਾਰੀਆਂ ਸਪਾਈਸਿਸ ਨੂੰ ਚੰਗੇ ਤਰੀਕੇ ਅਸੀਂ ਭੁੰਨ ਲਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਚੌਪ ਹਰਾ ਧਨੀਆ ਐਡ ਕੀਤਾ ਹੈ, ਇਹਦੇ ਨਾਲ ਫਲੇਵਰ ਹੋਰ ਵੀ ਜ਼ਿਆਦਾ ਅੱਛਾ ਹੋ ਜਾਂਦਾ ਹੈ ਤੜਕੇ ਦਾ। ਉਸ ਤੋਂ ਬਾਅਦ ਇਹਦੇ ਵਿੱਚ ਅਸੀਂ 6 ਤੋਂ 7 ਬੋਇਲ Potato ਮੈਸ਼ ਕਰਕੇ ਐਡ ਕਰਾਂਗੇ। ਇਸ ਤਰੀਕੇ ਮੈਂ ਹੱਥ ਦੇ ਨਾਲ ਮੈਸ਼ ਕਰਕੇ ਐਡ ਕਰ ਰਹੀ ਹਾਂ, ਤੁਸੀਂ ਚਾਹੋ ਤੇ ਆਲੂ ਮੈਸ਼ਰ ਦੇ ਨਾਲ ਵੀ ਮੈਸ਼ ਕਰ ਸਕਦੇ ਹੋ ਜਾਂ ਫਿਰ ਗ੍ਰੇਟਰ ਦੇ ਨਾਲ ਗ੍ਰੇਟ ਕਰਕੇ ਵੀ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਲੰਪਸ ਖਤਮ ਹੋ ਜਾਂਦੇ ਨੇ। ਹੁਣ ਇਹਨੂੰ ਅਸੀਂ ਚੰਗੇ ਤਰੀਕੇ ਕੜਛੀ ਦੇ ਨਾਲ ਮੈਸ਼ ਕਰਾਂਗੇ ਤੇ ਤੜਕੇ ਵਿੱਚ ਮਿਕਸ ਕਰਾਂਗੇ। ਜਿੰਨੀ ਦੇਰ ਤੱਕ ਪ੍ਰੋਪਰ ਆਲੂ ਬਿਲਕੁਲ ਮੈਸ਼ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਅਸੀਂ ਇਸੇ ਤਰੀਕੇ ਕੜਛੀ ਦੇ ਨਾਲ ਇਹਨੂੰ ਚਲਾਉਂਦੇ ਰਵਾਂਗੇ ਕੰਟੀਨਿਊਸਲੀ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਸਾਡਾ ਮਸਾਲਾ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਚੁੱਕਿਆ ਹੈ। ਉੱਤੋਂ ਹੋਰ ਅਸੀਂ ਚੌਪ ਹਰਾ ਧਨੀਆ ਐਡ ਕਰਤਾ ਹੈ ਤੇ ਇਹਨੂੰ ਚੰਗੇ ਤਰੀਕੇ ਮਿਕਸ ਕਰ ਦਿੰਨੇ ਆ। ਦੇਖ ਸਕਦੇ ਹੋ ਗਾਇਸ, ਜਿਹੜਾ ਸਾਡੀ ਫਿਲਿੰਗ ਬਣ ਕੇ ਰੈਡੀ ਹੋਈ ਹੈ ਕਿੰਨੀ ਜ਼ਿਆਦਾ ਸਮੂਥ ਹੋ ਗਈ ਹੈ, ਆਲੂ ਵਿੱਚੋਂ ਲੰਪਸ ਵੀ ਖਤਮ ਹੋ ਚੁੱਕੇ ਨੇ। ਹੁਣ ਇਹਨੂੰ ਅਸੀਂ ਇੱਕ ਪਲੇਟ 'ਚ ਟ੍ਰਾਂਸਫਰ ਕਰ ਲੈਂਦੇ ਆ ਔਰ 10 ਮਿੰਟ ਲਈ ਠੰਡਾ ਹੋਣ ਲਈ ਰੱਖ ਦਿੰਨੇ ਆ। ਜਦੋਂ ਫਿਲਿੰਗ ਠੰਡੀ ਹੋ ਜਾਏਗੀ, ਉਸ ਤੋਂ ਬਾਅਦ ਅਸੀਂ ਇਹਨੂੰ ਫਿਲ ਕਰਾਂਗੇ। ਸੋ ਇੱਥੇ ਅਸੀਂ ਜਿਹੜਾ ਰੈਗੂਲਰ ਆਟਾ ਯੂਜ਼ ਕਰਦੇ ਹਾਂ ਚਪਾਤੀ ਬਣਾਉਣ ਲਈ, ਉਹ ਆਟੇ ਦੀ ਇੱਕ ਪੇੜਾ ਯੂਜ਼ ਕਰ ਰਹੀ ਹਾਂ ਤੇ ਇਹਨੂੰ ਅਸੀਂ ਨਾਰਮਲ ਰੋਟੀ ਵਾਂਗੂ ਵੇਲ ਕੇ ਰੈਡੀ ਕਰਾਂਗੇ। ਬਹੁਤ ਜ਼ਿਆਦਾ ਮੋਟਾ ਨਹੀਂ ਵੇਲਣਾ ਔਰ ਬਹੁਤ ਜ਼ਿਆਦਾ ਪਤਲਾ ਵੀ ਨਹੀਂ ਵੇਲਣਾ, ਵੱਡੀ ਜਿਹੀ ਰੋਟੀ ਵੇਲ ਕੇ ਅਸੀਂ ਰੈਡੀ ਕਰਾਂਗੇ। ਜਦੋਂ ਇਹ ਵੇਲ ਜੇਗੀ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਪੀਜ਼ਾ ਕਟਰ ਦੇ ਨਾਲ ਕੱਟ ਲਗਾਵਾਂਗੇ ਚੌਰਸ ਸ਼ੇਪ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਰੋਟੀ ਪ੍ਰੋਪਰ ਤਰੀਕੇ ਨਾਲ ਵੇਲ ਕੇ ਰੈਡੀ ਹੋ ਚੁੱਕੀ ਹੈ। ਹੁਣ ਇਹਦੇ ਵਿੱਚੋਂ ਅਸੀਂ ਚੌਰਸ ਸ਼ੇਪ ਦਾ ਇੱਕ ਸਲਾਈਸ ਕੱਢ ਲੈਂਦੇ ਆ ਔਰ ਬਾਕੀ ਸਾਈਡਸ ਆਪਾਂ ਦੁਬਾਰਾ ਆਟੇ ਵਿੱਚ ਰੀਯੂਜ਼ ਕਰ ਲਾਂਗੇ, ਇਹਨਾਂ ਨੂੰ ਅਸੀਂ ਦੁਬਾਰਾ ਰੱਖ ਲਾਂਗੇ ਯੂਜ਼ ਕਰਨ ਲਈ। ਸੋ ਇੱਥੇ ਚੌਰਸ ਸ਼ੇਪ ਦਾ ਅਸੀਂ ਇਹਨੂੰ ਸ਼ੇਪ ਕਰਤਾ ਹੈ ਚੰਗੇ ਤਰੀਕੇ। ਇਸੇ ਤਰੀਕੇ ਅਸੀਂ ਦੂਸਰੀ ਰੋਟੀ ਵੇਲਾਂਗੇ, ਸੇਮ ਇੱਕ ਹੋਰ ਚੌਰਸ ਸ਼ੇਪ ਦਾ ਬਾਕਸ ਬਣਾ ਕੇ ਰੈਡੀ ਕਰਾਂਗੇ। ਸੋ ਇੱਥੇ ਅਸੀਂ ਦੂਸਰੀ ਰੋਟੀ ਵੇਲ ਲਈ ਹੈ। ਜਿਹੜਾ ਅਸੀਂ ਪਹਿਲਾ ਬਾਕਸ ਜਿਹਾ ਬਣਾ ਕੇ ਰੈਡੀ ਕੀਤਾ ਹੈ, ਉਹਨੂੰ ਜਿਹੜੀ ਰੋਟੀ ਹੁਣ ਵੇਲੀ ਹੈ ਉਹਦੇ ਉੱਪਰ ਰੱਖਾਂਗੇ ਔਰ ਇਕੁਅਲ ਕੱਟ ਲਗਾ ਦਾਂਗੇ, ਸਾਈਡਸ ਐਕਸਟਰਾ ਵਾਲੀਆਂ ਕੱਟ ਦਾਂਗੇ, ਬਿਲਕੁਲ ਉਹਦੇ ਇਕੁਅਲ ਦਾ ਬਾਕਸ ਬਣ ਕੇ ਰੈਡੀ ਹੋ ਜਾਏਗਾ। ਸੋ ਤੁਸੀਂ ਦੇਖ ਸਕਦੇ ਹੋ ਕਿੰਨੀ ਈਜ਼ੀਲੀ ਕੱਟ ਲੱਗ ਚੁੱਕੇ ਨੇ। ਬਾਕੀ ਸਾਈਡ ਵਾਲਾ ਆਟਾ ਅਸੀਂ ਰੱਖ ਲੈਂਦੇ ਹਾਂ ਰੀਯੂਜ਼ ਵਾਸਤੇ। ਇਸੇ ਤਰੀਕੇ ਅਸੀਂ ਬਾਕੀ ਸਾਰੀਆਂ ਵੀ ਸਲਾਈਸਿਸ ਬਣਾ ਕੇ ਰੈਡੀ ਕਰ ਲੈਂਦੇ ਹਾਂ। ਹੁਣ ਦੋਨੋਂ ਸਲਾਈਸ ਨੂੰ ਅਸੀਂ ਅਲੱਗ-ਅਲੱਗ ਕਰ ਲਿਆ ਹੈ। ਇੱਕ ਦੇ ਵਿੱਚ ਅਸੀਂ ਫਿਲਿੰਗ ਕਰਾਂਗੇ, ਨੀਚੇ ਵਾਲੇ ਹਿੱਸੇ ਤੇ ਅਸੀਂ ਫਿਲਿੰਗ ਕਰਾਂਗੇ।
ਸੋ ਇੱਥੇ ਸਾਡੀ ਆਲੂ ਵਾਲੀ ਫਿਲਿੰਗ ਵੀ ਬਿਲਕੁਲ ਵਧੀਆ ਤਰੀਕੇ ਠੰਡੀ ਹੋ ਚੁੱਕੀ ਹੈ। ਗਾਇਸ, ਜਿੰਨਾ ਚੌਰਸ ਸ਼ੇਪ ਬਣਾਇਆ ਹੈ ਨਾ ਅਸੀਂ ਬਾਕਸ ਦਾ, ਪੂਰੀ ਫਿਲ ਕਰਨੀ ਹੈ ਚਾਰੋਂ ਸਾਈਡਸ ਤੋਂ, ਤਾਂ ਕਿ ਕਾਰਨਰਸ ਤੱਕ ਵੀ ਫਿਲਿੰਗ ਜਾਵੇ, ਜਦੋਂ ਬਾਈਟ ਕਰੀਏ ਤੇ ਟੇਸਟ ਪ੍ਰੋਪਰ ਆਵੇ। ਸੋ ਇੱਥੇ ਅਸੀਂ ਫਿਲਿੰਗ ਕਰਤੀ ਹੈ। ਹੁਣ ਜਿਹੜਾ ਅਸੀਂ ਦੂਸਰਾ ਸਲਾਈਸ ਬਣਾ ਕੇ ਰੈਡੀ ਕੀਤਾ ਹੈ, ਉਹਨੂੰ ਇਹਦੇ ਉੱਤੇ ਅਟੈਚ ਕਰਾਂਗੇ। ਇਸ ਤਰੀਕੇ ਅਸੀਂ ਇਹਨੂੰ ਇਹਦੇ ਨਾਲ ਚਿਪਕਾ ਦਾਂਗੇ ਔਰ ਚਾਰੋਂ ਸਾਈਡਸ ਤੋਂ ਹਲਕਾ ਹਲਕਾ ਦਬਾ ਦਾਂਗੇ, ਤਾਂ ਕਿ ਜਦੋਂ ਅਸੀਂ ਇਹਨੂੰ ਫਰਾਈ ਕਰੀਏ ਤੇ ਸਾਡੀ ਫਿਲਿੰਗ ਬਾਹਰ ਨਾ ਆਵੇ। ਸੋ ਇਸ ਤਰੀਕੇ ਹਲਕੇ ਹੱਥ ਨਾਲ ਹੀ ਦਬਾਣਾ ਹੈ, ਬਹੁਤ ਜ਼ਿਆਦਾ ਨਹੀਂ ਜ਼ੋਰ ਦੀ ਦਬਾਣੀ। ਅਗਰ ਜ਼ਿਆਦਾ ਜ਼ੋਰ ਦੀ ਦਬਾ ਦਾਂਗੇ, ਫਿਰ ਫਿਲਿੰਗ ਬਾਹਰ ਆ ਜਾਏਗੀ। ਮੈਂ ਚਾਰੋਂ ਕਾਰਨਰਸ ਤੋਂ ਇਹਨੂੰ ਕਲੀਨ ਕਰ ਲਿਆ ਹੈ। ਤਾਂ ਹੁਣ ਇੱਕ ਇੱਕ ਕਰਕੇ ਅਸੀਂ ਇਹਦੇ ਵਿੱਚ ਕੱਟ ਲਗਾਵਾਂਗੇ। ਇਸ ਤਰੀਕੇ ਸਲਾਈਸ ਨੂੰ ਬੜੇ ਹੀ ਈਜ਼ੀਲੀ ਕੱਟ ਲੱਗ ਜਾਂਦਾ ਹੈ। ਗਾਇਸ, ਦੇਖ ਸਕਦੇ ਹੋ, ਇੱਥੇ ਸਾਡੇ ਪੰਜ ਸਲਾਈਸ ਬਣ ਕੇ ਰੈਡੀ ਹੋ ਗਏ ਨੇ। ਹੁਣ ਇਹਨੂੰ ਹਲਕੇ ਹੱਥ ਨਾਲ ਅਸੀਂ ਚੁੱਕਾਂਗੇ ਔਰ ਇਸ ਤਰੀਕੇ ਹਲਕਾ ਜਿਹਾ ਫੋਲਡ ਕਰਕੇ ਡਿਜ਼ਾਈਨ ਬਣਾਵਾਂਗੇ। ਦੋ ਤਰੀਕੇ ਦੇ ਡਿਜ਼ਾਈਨ ਦੇ ਅਸੀਂ ਸਨੈਕ ਬਣਾਵਾਂਗੇ। ਤੁਹਾਨੂੰ ਜਿਹੜਾ ਅੱਛਾ ਲੱਗੇ, ਤੁਸੀਂ ਉਸ ਤਰੀਕੇ ਦਾ ਬਣਾ ਕੇ ਰੈਡੀ ਕਰ ਸਕਦੇ ਹੋ। ਸੋ ਦੇਖ ਸਕਦੇ ਹੋ ਕਿੰਨੇ ਈਜ਼ੀਲੀ ਇਹ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ ਹੈ। ਇਦਾਂ ਹੀ ਅਸੀਂ ਬਾਕੀ ਦੇ ਵੀ ਡਿਜ਼ਾਈਨ ਫੋਲਡ ਕਰਕੇ ਰੈਡੀ ਕਰ ਲਾਂਗੇ ਔਰ ਜਿਹੜਾ ਅਸੀਂ ਦੂਸਰਾ ਡਿਜ਼ਾਈਨ ਬਣਾਉਣਾ ਹੈ, ਉਹਨੂੰ ਅਸੀਂ ਰਾਊਂਡ ਕਰਕੇ ਬਣਾਉਣਾ ਹੈ। ਸੋ ਪਹਿਲਾ ਡਿਜ਼ਾਈਨ ਤੇ ਬਣ ਕੇ ਰੈਡੀ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਦੂਸਰਾ ਅਸੀਂ ਇਹਨੂੰ, ਅਗਰ ਤੁਹਾਨੂੰ ਇਹ ਵਾਲਾ ਅੱਛਾ ਲੱਗੇ ਤੇ ਇਹ ਵਾਲਾ ਬਣਾ ਲਓ, ਅਗਰ ਦੂਸਰਾ ਬਣਾਉਣਾ ਤੇ ਇਸ ਤਰ੍ਹਾਂ ਨਾਰਮਲੀ ਇਹਨੂੰ ਫੋਲਡ ਕਰਕੇ ਤੇ ਰੋਜ਼ ਵਾਂਗੂ ਬਣਾ ਕੇ ਰੈਡੀ ਕਰ ਸਕਦੇ ਹੋ। ਸੋ ਸਾਰੇ ਡਿਜ਼ਾਈਨ ਬਣਾ ਕੇ ਅਸੀਂ ਰੈਡੀ ਕਰ ਲਏ ਨੇ, ਸ਼ੇਪ ਕਰਤੇ ਨੇ। ਹੁਣ ਅਸੀਂ ਕੜਾਈ ਵਿੱਚ ਆਇਲ ਐਡ ਕਰਦੇ ਹਾਂ। ਆਇਲ ਜਦੋਂ ਗਰਮ ਹੋ ਜਾਏਗਾ, ਫਿਰ ਇੱਕ ਇੱਕ ਕਰਕੇ ਸਾਰਿਆਂ ਨੂੰ ਇਹਦੇ ਵਿੱਚ ਐਡ ਕਰਾਂਗੇ ਔਰ ਫਰਾਈ ਕਰ ਲਾਂਗੇ। ਲੋ ਟੂ ਮੀਡੀਅਮ ਫਲੇਮ ਤੇ ਇਹਨਾਂ ਨੂੰ ਅਸੀਂ ਫਰਾਈ ਕਰਨਾ ਹੈ, ਬਹੁਤ ਜ਼ਿਆਦਾ ਹਾਈ ਫਲੇਮ ਤੇ ਨਹੀਂ ਫਰਾਈ ਕਰਨਾ। ਜਦੋਂ ਲੋ ਟੂ ਮੀਡੀਅਮ ਫਲੇਮ ਤੇ ਫਰਾਈ ਕਰਾਂਗੇ, ਇੱਕ ਤੇ ਪੱਕ ਕੇ ਵੀ ਅੱਛੇ ਤਰੀਕੇ ਰੈਡੀ ਹੋਣਗੇ ਔਰ ਕ੍ਰਿਸਪੀ ਔਰ ਕਰੰਚੀ ਵੀ ਹੋਣਗੇ। ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਡੇ ਬਹੁਤ ਹੀ ਵਧੀਆ ਤਰੀਕੇ ਸਨੈਕਸ ਫਰਾਈ ਹੋ ਕੇ ਰੈਡੀ ਹੋ ਗਏ ਨੇ। ਦੇਖਣ 'ਚ ਹੀ ਕਿੰਨੇ ਜ਼ਿਆਦਾ ਅੱਛੇ ਲੱਗ ਰਹੇ ਨੇ, ਖਾਣ 'ਚ ਵੀ ਬਹੁਤ ਜ਼ਿਆਦਾ ਕ੍ਰਿਸਪੀ ਔਰ ਕਰੰਚੀ ਬਣੇ ਸੀ ਗਾਇਜ਼। ਔਰ ਇਹਨਾਂ ਨੂੰ ਬਣਾਉਣਾ ਵੀ ਬਹੁਤ ਜ਼ਿਆਦਾ ਈਜ਼ੀ ਹੈ। ਮੈਕਸਿਮਮ 25 ਮਿੰਟਸ 'ਚ ਇਹ ਸਨੈਕਸ ਬਣ ਕੇ ਰੈਡੀ ਹੋ ਜਾਂਦੇ ਨੇ। ਜਿਨ੍ਹਾਂ ਨੂੰ ਬਿਲਕੁਲ ਵੀ ਮੈਦਾ ਖਾਣਾ ਨਹੀਂ ਪਸੰਦ ਨਾ, ਉਹਨਾਂ ਲਈ ਇਹ ਸਨੈਕਸ ਬਿਲਕੁਲ ਬੈਸਟ ਨੇ ਗਾਇਜ਼। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵਾਕਈ ਬਹੁਤ ਜ਼ਿਆਦਾ ਪਸੰਦ ਆਣਗੇ। ਔਰ ਜਦੋਂ ਵੀ ਬਣਾ ਕੇ ਰੈਡੀ ਕਰੋਗੇ ਔਰ ਟਰਾਈ ਕਰੋਗੇ, ਮੈਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ ਤੁਹਾਨੂੰ ਕਿੱਦਾਂ ਦੇ ਲੱਗੇ। ਸੋ ਗਾਇਜ਼, ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ ਨਾ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਿਹੜੇ ਮੇਰੇ ਫਰੈਂਡਸ ਪਹਿਲੀ ਵਾਰ ਅੱਜ ਮੇਰੀ ਵੀਡੀਓ ਦੇਖ ਰਹੇ ਨੇ ਔਰ ਉਹਨਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਲਦੀ ਜਲਦੀ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਰੈਸਿਪੀ ਟਰਾਈ ਕਰੋ। ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਬਾਏ।